ਤਰਨਤਾਰਨ ਕੁੱਟਮਾਰ ਮਾਮਲਾ ਜੋ ਕਿ 2013 ਦੇ ਵਿੱਚ ਸੁਰਖੀਆਂ ਦੇ ਵਿੱਚ ਆਇਆ ਸੀ, ਉਸ ਮਾਮਲੇ ਦੇ ਨਾਇਕ ਯਾਨੀ ਕਿ ਲੜਕੀ ਦੇ ਕੁੱਟਮਾਰ ਕਰਨ ਦੀ ਵੀਡੀਓ ਬਣਾਉਣ ਵਾਲਾ ਸ਼ਖਸ ਗਾਇਬ ਹੈ, 5 ਦਿਨਾਂ ਤੋਂ ਲਾਪਤਾ ਹੈ ਤੇ ਉਸ ਦੇ ਪਰਿਵਾਰ ਵਾਲੇ, ਉਸ ਦੇ ਪੱਖ ਵਾਲੇ ਪ੍ਰਦਰਸ਼ਨ ਕਰ ਰਹੇ ਨੇ। ਸਥਾਨਕ SSP ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਇਸ ਤੋਂ ਪਹਿਲਾਂ ਉਸ ਦੇ ਪਰਿਵਾਰ ਨੇ ਦੱਸਿਆ ਕਿ ਸੁਰੱਖਿਆ ਮਿਲੀ ਹੋਈ ਸੀ ਇਸ ਸ਼ਖਸ ਨੂੰ, ਪਰ ਦਰਬਾਰ ਸਾਹਿਬ ਮੱਥਾ ਟੇਕਣ ਲਈ ਗਿਆ ਸੀ, ਉੱਥੋਂ ਉਸ ਦੇ ਨਾਲ ਸੁਰੱਖਿਆ ਕਰਮੀ ਵੀ ਮੌਜੂਦ ਸਨ, ਪਰ ਸੁਰੱਖਿਆ ਕਰਮੀ ਮੱਥਾ ਟੇਕਣ ਵੇਲੇ ਬਾਹਰ ਖੜੇ ਰਹੇ। ਉਦੋਂ ਤੋਂ ਹੀ ਇਹ ਸ਼ਖਸ ਲਾਪਤਾ ਹੈ। ਲੜਕੀ ਕੁੱਟਮਾਰ ਕੇਸ ਦਾ ਪ੍ਰਤੱਖਦਰਸ਼ੀ, ਉਸ ਵੇਲੇ ਦਾ ਗਵਾਹ ਜੋ ਕਿ 5 ਦਿਨ ਤੋਂ ਲਾਪਤਾ ਹੈ। ਇਹੀ ਉਹ ਸ਼ਖਸ ਸੀ ਜਿਸ ਦੇ ਵੀਡੀਓ ਬਣਾਉਣ ਕਰਕੇ ਇਹ ਮਾਮਲਾ ਸੁਰਖੀਆਂ ਦੇ ਵਿੱਚ ਆਇਆ ਸੀ, ਇਹ ਮਾਮਲਾ ਲੋਕਾਂ ਦੇ ਸਾਹਮਣੇ ਆਇਆ ਸੀ। 2013 ਦੇ ਵਿੱਚ ਕੁਝ ਪੁਲਿਸ ਵਾਲਿਆਂ ਨੇ ਤਰਨਤਾਰਨ ਦੇ ਵਿੱਚ ਇੱਕ ਲੜਕੀ ਦੀ ਕੁੱਟਮਾਰ ਕੀਤੀ ਸੀ। ਇਸ ਦੀ ਵੀਡੀਓ ਬਣਾਉਣ ਵਾਲਾ ਸ਼ਖਸ 5 ਦਿਨ ਤੋਂ ਲਾਪਤਾ ਹੈ।
ਪਤਨੀ ਜਗਜੀਤ ਸਿੰਘ ਦੀ, ਇਹਨੇ ਸਾਡੇ ਕੋਲ ਕੰਪਲੇਂਟ ਕੀਤੀ ਹੈ। ਸਾਡੇ ਜਿਹੜੇ ਇਹਦਾ ਘਰ ਵਾਲਾ ਜਿਹੜਾ ਸੀਗਾ, ਜਿਹੜਾ ਕਿ ਤੁਹਾਨੂੰ ਪਤਾ ਹੀ ਹੈ ਉਸ ਮਕਾਨ ਦੇ ਵਿੱਚ ਗਵਾਹ ਸੀਗਾ ਵੀ ਇਹ ਘਰੋਂ ਗਿਆ ਆ, ਮੱਥਾ ਟੇਕਣ ਤੇ ਨਹੀਂ ਆਇਆ। FIR number 422 under section 365 ਥਾਣਾ ਸਿਟੀ ਤਰਨਤਾਰਨ ਜਿਹੜੀ ਹੈ ਦਰਜ ਕਰ ਦਿੱਤੀ ਹੈ। ਸੋ ਫੋਨ ਕਾਲਸ ਤੋਂ ਤੇ ਹੋਰ ਵੀ ਜੋ ਸਾਡੇ ਕੋਲ ਸੋਰਸ ਆ, ਉਹਨਾਂ ਦੇ ਰਾਹੀਂ ਉਹਨੂੰ ਜਿਹੜੀ ਹੈ ਭਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਤੱਕ ਜਿਹੜੀ ਪੜਤਾਲ ਆਈ ਹੈ ਕਿ ਉਹਦਾ ਫੋਨ ਤੇ ਇੱਥੋਂ ਤਰਨਤਾਰਨ ਤੋਂ ਅੱਗੇ ਨਹੀਂ ਚੱਲਿਆ ਤੇ ਉਸ ਤੋਂ ਬਾਅਦ ਉਹ ਦਰਬਾਰ ਸਾਹਿਬ ਗਿਆ ਮੱਥਾ ਟੇਕਣ। ਦਰਬਾਰ ਸਾਹਿਬ ਤੋਂ ਅੱਗੇ ਮੁਲਾਜ਼ਮ ਕਿਉਂਕਿ ਵਰਦੀ ਸੀਗੇ, ਬਾਹਰ ਰਹਿ ਗਿਆ ਤੋਂ ਅੰਦਰ ਗਿਆ ਤਾਂ ਉਸ ਤੋਂ ਬਾਅਦ ਵਾਪਸ ਨਹੀਂ ਮੁੜਿਆ। ਸੋ ਅੱਗੇ ਉਹਦੇ ਜਿਹੜੇ ਵੀ ਅਸੀਂ ਸਾਡੇ ਕੋਲ ਜੋ ਸੋਰਸ ਹੈ, ਅਸੀਂ ਉਹਨਾਂ ਰਾਹੀਂ ਉਹਨੂੰ ਭਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਛੇਤੀ।